ਬਾਣੀ ਦੀ ਗੱਲ ਹੀ ਸੁਣਾਣੇ ਆ।
ਬਾਬਾ ਜੀ, ਬਾਣੀ ਦੀਆਂ ਗੱਲਾਂ, ਕੁਝ ਗੱਲਾਂ ਜਿਹੜੀਆਂ ਵਾ ਉਹ ਤੁਸੀਂ ਸੁਣਾ ਰਹੇ ਹੋ, ਮੈਂ ਬਹੁਤ ਖੁਸ਼ ਹਾਂ ਇਸ ਗੱਲਾਂ ਤੋਂ, ਪਰ ਮੈਂ ਚਾਹੁੰਦਾ ਇੱਕ ਵਾਰੀ ਪਾਠ ਸੁਣਾ ਦਿਓ ਤੁਸੀਂ। ਸੁਣਾ ਦਿਓ ਪਾਠ।
ਬੇਟਾ, ਗੱਲ ਇਹ ਹੈ ਕਿ ਜਿਹੜੀ ਗੁਰੂ ਨਾਨਕ ਪਾਤਸ਼ਾਹ ਹੋਏ ਨੇ,
ਚਲੋ ਸੁਣਾ ਦਿਓ ਪਾਠ। ਹਾਂਜੀ, ਨਹੀਂ, ਪਾਠ ਸੁਣਾਉਣਾ ਕੋਈ ਮਾੜੀ ਗੱਲ ਥੋੜੀ ਹੈ।
ਨਾ, ਅਸੀਂ ਤਾਂ ਤੈਨੂੰ ਮਾੜੀ ਗੱਲ ਕਹੀ ਨਹੀਂ ਪੁੱਤ।
ਹਾਂਜੀ, ਸਾਰੇ ਸੁਣਾਉਂਦੇ ਨੇ, ਉਹਦੇ ਪੜ੍ਹਦੇ ਵੀ ਆਪਾਂ ਗੁਰੂ ਘਰ ਜਾ ਕੇ, ਆਪਾਂ ਸ- ਨਿਤਨੇਮ ਵੀ ਕਰਦੇ ਹਾਂ ਸਵੇਰੇ। ਹਾਂਜੀ।
ਤੇ ਜਦੋਂ ਆ ਬੱਚਾ ਮਹਾਰਾਜ ਗਏ ਨਾ ਸੱਚਾ ਸੌਦਾ ਕਰਨ।
ਬਾਬਾ ਜੀ, ਉਹ ਮੈਨੂੰ ਸਾਰੀਆਂ ਪਤਾ ਗੱਲਾਂ, ਤੁਸੀਂ ਮੈਨੂੰ
ਪਤਾ ਫਿਰ ਸਾਡੇ ਕੋਲੋਂ ਫਿਰ ਪ- ਸਾਡਾ ਕਿਉਂ ਤੂੰ ਤੂੰ ਹਮ ਤਿਆਰ ਲੈਂਦਾ?
ਨਹੀਂ, ਮੈਨੂੰ ਪਹਿਲਾਂ ਪਾਠ ਸੁਣਾ ਦਿਓ ਬਸ, ਪੈ- ਆਪਣੇ ਪਾਠ ਸੁਣਾਓ ਤੁਸੀਂ, ਮੈਂ ਪਾਠ ਸੁਣਨਾ ਚਾਹੁੰਦਾ।
ਅਸੀਂ ਤਾਂ ਤੈਨੂੰ ਗਿਆਨ ਸੁਣਾਵਾਂਗੇ ਫਿਰ।
ਨਹੀਂ ਬਾਬਾ ਜੀ, ਗਿਆਨ ਗਿਆਨ ਦੀ ਥੋੜੀ ਗੱਲ, ਜਿਹੜੀਆਂ ਤੁਸੀਂ ਗੱਲਾਂ ਸੁਣਨੇ ਆ, ਇਹ ਮੇਰੀ ਹੁਣ ਤੀਹ ਸਾਲ ਦੀ ਉਮਰ ਹੋ ਗਈ ਹੈ, ਮੈਂ ਹੁਣ ਤੱਕ ਆਪਣੇ ਗੁਰੂ ਘਰਾਂ ਦੇ ਵਿੱਚ ਆਪਣੇ ਬਜ਼ੁਰਗਾਂ ਤੋਂ, ਆਪਣੇ ਹਰ ਇੱਕ ਤੋਂ ਸੁਣਦਾ ਆ, ਇਹ ਗੱਲਾਂ ਤਾਂ ਮੈਂ ਸੁਣੀਆਂ ਸਾਰੀਆਂ। ਤੁਸੀਂ ਪਾਠ ਸੁਣਾਓ ਮੈਨੂੰ।
ਤੇ ਇਹਨਾਂ ਤੇ ਅਮਲ ਵੀ ਕੀਤਾ?
ਪਾਠ ਸੁਣਾਓ, ਮੈਂ ਬਹੁਤ ਅਮਲ ਕੀਤਾ ਔਰ ਮੈਂ
ਐ ਨਹੀਂ ਫਿਰ ਪੁੱਤ, ਐ ਨਹੀਂ ਬੱਚਾ, ਓਏ ਮੇਰਾ ਬੱਚਾ ਐ ਨਹੀਂ।
ਬਾਬਾ ਜੀ, ਪਾਠ ਸੁਣਾ ਦਿਓ, ਤੁਹਾਨੂੰ ਮੈਂ ਕਹਿੰਦਾ ਪਾਠ ਸੁਣਾ ਦਿਓ।
ਆਡੀਓ।
ਚੱਲ ਸੁਣਾ ਦਿਓ ਪਾਠ, ਸੁਣਾ ਦਿਓ ਇੱਕ ਵਾਰੀ, ਸੁਣਾ ਦਿਓ ਬਾਬਾ ਜੀ, ਪਾਠ ਸੁਣਾ ਦਿਓ। ਸ਼ੁਰੂ ਕਰੋ।
ਜਿਹੜੀ ਗੱਲ ਤੈਨੂੰ ਅਸੀਂ ਕਹਿੰਦੇ ਆ, ਤੂੰ ਸਾਡੀ ਗੱਲ ਮੰਨਦਾ ਹੀ ਨਹੀਂ।
ਬਾਬਾ ਜੀ, ਆਪਣੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਹੈਗੇ ਆ, ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਪੰਨੇ ਨੇ?
ਸਾਨੂੰ ਪਤਾ ਹੀ ਨਹੀਂ।
ਤੇ ਬਾਬਾ ਜੀ ਫਿਰ ਅ, ਆਪਣੇ ਜਿਹੜੀ ਅ, ਕਿੰਨੇ ਗੁਰੂਆਂ ਨੇ ਬਾਣੀ ਲਿਖੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ?
ਸਾਨੂੰ ਇਹ ਵੀ ਨਹੀਂ ਪਤਾ।
ਕਿੰਨੇ ਭੱਟਾਂ ਦੀ ਬਾਣੀ ਹੈ?
ਸਾਨੂੰ ਪਤਾ ਹੀ ਕੁਛ ਨਹੀਂ।
ਕਿੰਨੇ ਭਗਤਾਂ ਦੀ ਬਾਣੀ ਹੈ?
ਉਹ ਮੈਂ ਕਿਹਾ ਸਾਨੂੰ ਪਤਾ ਹੀ ਕੁਛ ਨਹੀਂ।
ਬਾਬਾ ਜੀ, ਫਿਰ ਦੱਸੋ ਨਾ ਫਿਰ, ਇਹ ਗੱਲ ਥੋੜੀ ਆ, ਤੁਸੀਂ ਬਾਬੇ ਬਣੇ ਆ ਤੁਸੀਂ ਤੇ ਤੁਹਾਨੂੰ ਤੇ ਪਤਾ ਹੋਣਾ ਚਾਹੀਦਾ। ਮੈਨੂੰ ਤੇ ਦੇਖ ਲਓ, ਮੈਂ ਕੋਈ ਬਾਬਾ ਵੀ ਨਹੀਂ, ਮੈਨੂੰ ਮੈਂ ਕਹਿੰਦਾ ਤਾਂ ਵੀ ਪਤਾ ਵਾ।
ਅੱਛਾ।
ਤੁਸੀਂ ਦੱਸੋ ਸਹੀ।
ਤੂੰ ਕਹਿ ਰਿਹਾ ਗਿਆਨ ਸਾਗਰ ਹੈ, ਤੂੰ ਗਿਆਨ ਤੂੰ ਦੇ ਦੇ ਫਿਰ ਸਾਨੂੰ।
ਨਹੀਂ ਨਹੀਂ, ਫਿਰ ਬਾਬਾ ਜੀ, ਤੁਸੀਂ ਪਿੰਡਾਂ ਦੇ ਵਿੱਚ ਗਿਆਨ ਵੰਡਦੇ ਫਿਰਦੇ ਹੋ ਤੇ ਫਿਰ ਤੁਹਾਨੂੰ ਤੇ ਪਤਾ ਹੋਣਾ ਚਾਹੀਦਾ ਨਾ।
ਨਹੀਂ।
ਬਾਬਾ ਜੀ, ਚਲੋ ਸੁਣਾਓ ਤੇ ਦੱਸੋ ਸਾਰੀਆਂ, ਮੇਰੇ ਸਵਾਲਾਂ ਦੇ ਜਵਾਬ ਦਿਓ ਤੁਸੀਂ।
ਅੱਛਾ, ਤੂੰ ਕਾਕਾ ਨੂੰ ਤੈਨੂੰ ਕੀ ਕਹੀਏ ਪੁੱਤ?
ਨਹੀਂ ਨਹੀਂ, ਤੁਸੀਂ ਦੱਸੋ, ਜਵਾਬ ਦੇ ਦਿਓ ਤੁਸੀਂ। ਤੁਸੀਂ ਕਹਿਣਾ ਕਿ ਤੁਸੀਂ ਜੇ ਜਵਾਬ ਦੇ ਦਿੱਤਾ ਤੇ ਮੈਨੂੰ ਆ ਸਾਰੀਆਂ ਗੱਲਾਂ ਦੇ ਜਵਾਬ ਦੇ ਦਿਓ ਮੈਨੂੰ, ਤੇ ਮੈਂ ਕਹਿੰਦਾ ਮੈਂ ਕਹਿੰਦਾ ਬਾਬਾ ਜੀ ਤੁਸੀਂ ਬਹੁਤ ਚੰਗੇ ਹੋ।
ਅਸੀਂ ਕੀ ਦੇ- ਆ ਸਾਡਾ ਜਵਾਬ ਹੈ। ਨਹੀਂ ਭਾਈ, ਚੰਗਾ ਨਾਮ ਤਾਂ ਅਕਾਲ ਪੁਰਖ ਦਾ ਹੀ ਹੈ।
ਨਹੀਂ ਨਹੀਂ ਨਹੀਂ, ਚਲੋ ਅਕਾਲ ਪੁਰਖ ਤੇ ਹੈ ਹੀ ਹੈ ਵਾ, ਆਪਾਂ ਲੋਕਾਂ ਨੂੰ ਆਪਾਂ ਅਹ, ਸੰਦੇਸ਼ ਦਿੰਦੇ ਫਿਰਦੇ ਆ ਪਿੰਡਾਂ ਦੇ ਵਿੱਚ।
ਆ ਕੀ ਲਾ ਰੱਖਿਆ ਤੂੰ ਸਾਨੂੰ ਜੇ ਕੱਚਰ।
ਇਹ ਇਹ।